ਲੁਧਿਆਣਾ ਦੇ ਵਿੱਚ ਮੌਸਮ ਨੇ ਇੱਕ ਵਾਰ ਫਿਰ ਤੋਂ ਕਰਵਟ ਲੈ ਲਈ ਹੈ, ਜਿੱਥੇ ਹੀ ਪਿਛਲੇ ਦਿਨੀ ਥੋੜਾ ਜਿਹਾ ਗਰਮੀ ਦਾ ਮਾਹੌਲ ਜਿਹੜਾ ਬਣ ਚੁੱਕਿਆ ਸੀ, ਇੱਕ ਵਾਰੀ ਫਿਰ ਤੋਂ ਬਾਰਿਸ਼ ਜਿਹੜੀ ਕਿ ਦੇਖਣ ਨੂੰ ਲੁਧਿਆਣਾ ਦੇ ਵਿੱਚ ਮਿਲੀ ਹੈ, ਜਿਹੜੀ ਕੀ ਹੈ ਕੱਲ ਹਾਲੇ ਸ਼ਿਵਰਾਤਰੀ ਦਾ ਜਿਹੜਾ ਮਹਾਪਰਵ ਨਿਕਲ ਕੇ ਗਿਆ ਤੇ ਉਸ ਤੋਂ ਬਾਅਦ ਜਿਹੜਾ ਅੱਜ ਇੱਕ ਵਾਰੀ ਫਿਰ ਤੋਂ ਮੀਂਹ ਦਾ ਜਿਹੜਾ ਦ੍ਰਿਸ਼ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਮਾਹੌਲ ਇੰਨਾ ਕਿ ਜ਼ਿਆਦਾ ਵਧੀਆ ਹੋ ਚੁੱਕਿਆ ਹੋਇਆ ਬਾਰਿਸ਼ ਦੇ ਨਾਲ, ਜਿਹੜਾ ਮੌਸਮ ਹੈ ਇੰਨਾ ਕਿ ਜ਼ਿਆਦਾ ਸੋਹਣਾ ਤੇ ਸੁਹਾਵਣਾ ਹੋ ਚੁੱਕਿਆ ਹੈ ਕਿ ਲੋਕ ਇੱਕ ਵਾਰੀ ਫਿਰ ਤੋਂ ਕਨਫਿਊਜ਼ਨ ਦੇ ਵਿੱਚ ਆ ਗਿਆ ਮੌਸਮ ਦੀ ਇਸ ਕਰਵਟ ਦੇ ਨਾਲ, ਕਿਉਂਕਿ ਜਿੱਥੇ ਲੋਕਾਂ ਨੇ ਗਰਮੀਆਂ ਡਿਕਲੇਅਰ ਕਰਤੀਆਂ ਸੀ ਆਪਣੀ ਸਾਈਡ ਤੋਂ, ਪਰ ਕੁਦਰਤ ਨੇ ਫਿਰ ਤੋਂ ਆਪਣਾ ਕਰਿਸ਼ਮਾ ਦਿਖਾਇਆ। ਇੱਕ ਵਾਰੀ ਫਿਰ ਤੋਂ ਜਿਹੜੀ ਹੈ ਬਾਰਿਸ਼ ਲੁਧਿਆਣਾ ਦੇ ਵਿੱਚ ਦੇਖੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਜਿਹੜੀ ਮੌਸਮ ਵਿਭਾਗ ਵੱਲੋਂ ਅਪਡੇਟ ਵੀ ਆਈ ਹੈ, ਜਿੱਥੇ ਗੜੇ ਪੈਣ ਦੀ ਸੰਭਾਵਨਾ ਵੀ ਦੱਸੀ ਗਈ ਹੈ। ਤੇ ਉੱਥੇ ਹੀ ਹੁਣ ਜਿੱਦਾਂ ਮੀਂਹ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰੀਕੇ ਨਾਲ ਜਿਹੜਾ ਲੁਧਿਆਣੇ ਦੇ ਵਿੱਚ ਮੀਂਹ ਪੈ ਰਿਹਾ। ਹਾਲਾਂਕਿ ਅਸੀਂ ਪੀਏਯੂ ਦੇ ਕੋਲ ਖੜੇ ਆ ਅਤੇ ਮੌਸਮ ਇੱਥੇ ਵਾਤਾਵਰਨ ਵਧੀਆ ਹੋਣ ਕਰਕੇ ਵੈਸੇ ਹੀ ਕਾਫੀ ਵਧੀਆ ਰਹਿੰਦਾ ਤੇ ਲੋਕ ਜਿਹੜੇ ਕੀ ਆ ਆਪਣੇ ਕੰਮਾਂ ਕਾਰਾਂ ਤੋਂ ਆ ਰਹੇ ਸੀ ਜਾਂ ਜੇ ਕਿਤੇ ਨੂੰ ਜਾ ਰਹੇ ਸੀ, ਉਹਨਾਂ ਨੂੰ ਕਾਫੀ ਜ਼ਿਆਦਾ ਖੱਜਲ ਹੋਣਾ ਪੈ ਰਿਹਾ।